ਰੇਡ ਬਾਰੇ ਦੱਸ ਦੂੰ ਬਸ ਰੇਡ ਕੀਤੀ ਹੈ ਜੀ ਇਨਫੋਰਮੇਸ਼ਨ ਆਈ ਸੀਗੀ ਸਾਨੂੰ ਕਿ ਕੋਈ ਨਜਾਇਜ਼ ਸ਼ਰਾਬ ਵੇਚੀ ਜਾ ਰਹੀ ਹੈ ਤੇ ਸੁਜਨਪੁਰ ਤੇ ਮੈਂ ਆਪਣੇ ਇਨਸਪੈਕਟਰਸ ਲੈ ਕੇ ਇਥੇ ਆਈ ਆ ਇਥੋਂ ਮੈਂ ਦੇਖਿਆ 68 ਬੀ ਦੀ ਮਾਰ ਕਵਰ ਕੀਤੀ ਹੈ ਬਲੈਕ ਹਾਰਨ ਰਾਇਲ ਸਟੈਗ ਤੇ ਮਕੜਾ ਵਾਲਾ ਕੀਤੀਆਂ ਰਿਕਵਰ ਕਰ ਲਈਆਂ ਸਕੈਨਰ ਉੱਪਰ ਹੈ ਨਹੀਂ ਹੈ ਤੇ ਬਾਅਦ ਕਰ ਲਈ ਹੈ ਜੀ ਤਾਂ ਕਈ ਵਾਰ ਇਹ ਕਿਤੇ ਜਾਂਦੀ ਹਿੱਕੇ ਕੀ ਰੂਟ ਕੀ ਹੈ ਜਿਆ ਇਸ ਇਲੀਗਲ ਸ਼ਰਾਬ ਦਾ ਰੂਟ ਡਿਸਟਿਲਰੀਸ ਉਨਦੀ ਹੈ ਫਿਰ ਐਲ 1 ਤੇ ਆਉਂਦੀ ਹੈ ਐਲ 1 ਤੋਂ ਅੱਗੇ ਹੈ ਨਾ ਅਲੱਗ-ਅਲੱਗ ਠੇਕੇਦਾਰਾਂ ਨੂੰ ਵਾਇਨ ਡੈਕਟ ਹੈ ਮਿਲਦੀ ਨਾ ਬਈ ਉਹਨੇ ਨਹੀਂ ਪਤਾ ਜਦ ਤੱਕ ਬੈਸਟ ਕੰਫਰਮ ਨਹੀਂ ਹੋਏਗਾ ਕਿਸ ਦੀ ਹੈ ਕਿਸ ਦੇ ਬਾਰੇ ਕੁਛ ਨਹੀਂ ਪਿਆਦਾ ਲਿਕਸ਼ਨ ਚੱਲੀ ਗਈ ਨਾਮ ਹੈ ਰੂਪੀ ਰੂਪੀ ਵਿਕਲ ਕੁਮਾਰ ਹੈ ਜਿਸ ਦਾ ਘਰ ਹੈਗਾ ਉਹਨੇ ਉਹ ਕਿਸੇ ਨੂੰ ਦਿੱਤੀ ਹੋਈ ਹੈ ਛੱਡਾ ਤਿਲਕ ਛੱਡਾ ਹੈਗਾ ਕੋਈ ਕਰਿਆਨਾ ਦਾ ਦਾ ਸਟੋਰ ਹੈਗਾ ਉਹਨੂੰ ਅਗੂ ਕਰਾਈ ਦੇ ਦਿੱਤਾ ਹੋਇਆ ਹੈ ਪੂਰੀ ਵੈਰੀਫਿਕੇਸ਼ਨ ਚਾਹੀਦੀ ਹੈ ਹਾਂ ਉਹ ਸੀ ਕਰਦੇ ਆ ਜੀ ਬੰਦਾ ਸੀ ਪੁਲਿਸ ਆਣੀ ਹੈ ਮੇਰੇ ਵੈਰੀਫਿਕੇਸ਼ਨ ਕਰਕੇ ਬੈਸਾਨੇ ਦੇਖ ਕੇ ਜੋ ਵੀ ਕੁਛ ਹੈਗਾ ਬਾਦਸੀ ਪੁਲਿਸ ਨੂੰ ਇਨਫੋਰਮ ਕਰਾਂਗੇ ਪੁਲਿਸ ਵੀ ਨਾਲ ਹੈਗੀ ਮੇਰੇ ਨਾਲ ਕੇ ਆਨੇ ਤੋਂ ਪੁਲਿਸ ਨਾਲ ਲੱਗੀ ਹੈ ਮੇਰਾ ਡਿਪਾਰਟਮੈਂਟ ਦੀ ਫੋਰਸ ਵੀ ਨਾਲ ਹੈ ਮੇਰੇ ਇਨਸਪੈਕਟਰ ਵੀ ਨਾਲ ਨੇ ਮੈਂ ਵੈਰੀਫਿਕੇਸ਼ਨ ਕਰਾਂਗੀ ਇਸ ਵਾਰ ਜਿਹੜਾ ਦਸਤਾਵੇਜ਼ ਹੈ ਨਾ ਮੈਂ ਤਾਂ ਉਹਨੂੰ ਨਹੀਂ ਕਹਾਂਗੀ ਕਿ ਨਾ ਕਰ ਉਹ ਜਿਹੜੇ ਹੈ ਨਾ ਤੇ ਤੁਸੀਂ ਦੇਖੋ ਤਰਾਵੋ ਬੇਚੂਗੇ ਪਰਚੇਸ ਨੂੰ ਕੇ ਪ੍ਰੋਬਲਮਸ ਕ੍ਰੀਏਟ ਹੋ ਗਈ ਬਨਾਨੀ ਹੁੰਦੀ ਹੈ ਗਲਤ ਹੈ ਮਰ ਕ੍ਰੈਡਿਟਰ ਤੋਂ ਕੰਮ ਕਰਦਾ ਹੈ 19 ਵਰੀ ਤੋਂ ਪਤਾ ਨਹੀਂ ਪੈਨ ਨੀ ਇੱਕ ਦੋ ਪਰਚੇ ਹੋਏ ਇਸ ਬੰਦੇ ਦੇ ਦੇਖਦੇ ਆ ਕਿ ਕਲੰਦਰਾ ਬਣਾਉਣਾ ਇਸ ਵਾਰ ਹਾਂਜੀ